ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਸਤਲੁਜ ਫੇਰ ਕਹਿਰ ਮਚਾਉਣ ਦੀ ਸਥਿਤੀ ਦੇ ਵਿੱਚ ਆ, ਕਿਉਂਕਿ ਜਿਹੜਾ ਆ ਬੰਨ੍ਹ ਆ ਜਿੱਥੇ ਕਿ ਬੋਰੇ ਰੱਖੇ ਗਏ ਸੀਗੇ, ਤਾਂ ਜੋ ਤੁਸੀਂ ਦੇਖ ਰਹੇ ਆ ਕਿ ਜੋ ਸੰਗਤ ਨੇ ਰਲ ਮਿਲ ਕੇ ਬੋਰਿਆਂ ਦੇ ਨਾਲ ਬੰਨ੍ਹ ਨੂੰ ਬੰਨ੍ਹਿਆ ਸੀਗਾ, ਤੇ ਉਹਨੂੰ ਇੱਕ ਵਾਰ ਫਿਰ ਤੋਂ ਢਾਹ ਜਿਹੜੀ ਲੱਗ ਚੁੱਕੀ ਆ। ਤੇ ਜਿਹੜੇ ਬੋਰੇ ਆ ਉਹ ਕਾਫੀ ਦੇਖੋ ਪਾੜ ਪੈ ਗਿਆ ਆ ਤੇ ਬੋਰੇ ਜਿਹੜੇ ਖਿਸਕ ਜਾ ਚੁੱਕੇ ਆ। ਤੇ ਮੈਂ ਤੁਹਾਡੇ ਸਾਹਮਣੇ ਤੁਸੀਂ ਤਸਵੀਰ ਵਿੱਚ ਦੇਖ ਰਹੇ ਆ, ਨਜ਼ਰ ਆ ਰਿਹਾ ਆ ਕਿ ਕਾਫੀ ਜ਼ਿਆਦਾ ਦੇਖੋ ਕਿੰਨਾ ਪਾੜ ਪੈ ਗਿਆ ਆ। ਤੇ ਜਿਹੜੇ ਕਿ ਦਰਖਤ ਆ, ਇਹ ਜਿਹੜਾ ਕਿੱਕਰ ਆ, ਇਹਨੂੰ ਵੀ ਤਕਰੀਬਨ ਦਰਿਆ ਆਪਣੀ ਸਾਈਡ ਨੂੰ ਰੋੜ੍ਹਨ ਦੀ ਤਿਆਰੀ ਦੇ ਵਿੱਚ ਆ। ਤੇ ਬਹੁਤ ਜਲਦੀ ਜਿਹੜਾ ਆ ਕਿ ਦੇਖੋ ਬੋਰਿਆਂ ਦੇ ਵਿੱਚ ਕਿੰਨਾ ਫਰਕ ਜਿਹੜਾ, ਕਿੰਨਾ ਪਾੜ ਪੈ ਗਿਆ ਆ ਤੇ ਪਾਣੀ ਜਿਹੜਾ ਆ ਅੰਦਰਲੀ ਸਾਈਡ ਵੀ ਆਉਂਦਾ ਜਾ ਰਿਹਾ ਆ। ਸੋ ਕਿਤੇ ਨਾ ਕਿਤੇ ਦੁਬਾਰਾ ਜਿਹੜਾ ਆ ਕੋਈ ਵੀ ਨੁਕਸਾਨ ਹੋ ਸਕਦਾ ਆ। ਸੋ ਸੰਗਤਾਂ ਨੇ ਬਹੁਤ ਉਪਰਾਲਾ ਕੀਤਾ ਸੀਗਾ, ਪਿੰਡ ਵਾਸੀਆਂ ਨੇ, ਲਾਗਲੇ ਪਿੰਡਾਂ ਵਾਲਿਆਂ ਨੇ ਬੜੀ ਹਿੰਮਤ ਮਾਰੀ ਸੀਗੀ ਤੇ ਪਾਣੀ ਦਾ ਲੈਵਲ ਵੀ ਸਤਲੁਜ ਦੇ ਵਿੱਚ ਜਿਹੜਾ ਘਟ ਗਿਆ ਸੀਗਾ ਤੇ ਜਿਹਦਾ ਕਰਕੇ ਆਪਣੇ ਕਾਫੀ ਬਚਾਅ ਹੋਇਆ ਸੀ। ਨੁਕਸਾਨ ਤੇ ਜੋ ਹੋਇਆ ਆ ਉਹ ਬਹੁਤ ਆ। ਤੁਸੀਂ ਹੁਣ ਦੇਖ ਰਹੇ ਆ ਕਿ ਦੇਖੋ ਕਿੰਨਾ ਜ਼ਿਆਦਾ ਪਾੜ ਪੈ ਗਿਆ ਤੇ ਜਲਦੀ ਹੀ ਜਿਹੜੇ ਇਹ ਬੋਰੇ ਆ ਮਿੱਟੀ ਦੇ ਪਾ ਭਰ ਕੇ ਰੱਖੇ ਗਏ ਸੀਗੇ, ਜੋ ਬੰਨ੍ਹ ਨੂੰ ਬੰਨ੍ਹਿਆ ਗਿਆ ਸੀ, ਮਜ਼ਬੂਤੀ ਕੀਤੀ ਗਈ ਸੀਗੀ, ਲੇਕਿਨ ਪਰ ਸਤਲੁਜ ਵੱਲੋਂ ਜੋ ਪਾਣੀ ਦਾ ਵਹਾਅ ਵਧਣ ਦੇ ਕਾਰਨ ਖੋਰਾ ਲੱਗ ਚੁੱਕਾ ਆ। ਤੇ ਖੋਰਾ ਲੱਗਣ ਕਾਰਨ ਦੇਖੋ ਕਾਫੀ, ਦੇਖੋ ਕਿੰਨਾ ਜ਼ਿਆਦਾ ਪਾੜ ਹੋਰ ਵਧ ਗਿਆ ਆ। ਤੇ ਦੇਖਦਿਆਂ ਦੇਖਦਿਆਂ ਹੋ ਸਕਦਾ ਆ ਇਹ ਜਿਹੜੇ ਬੋਰੇ ਆ ਪਾਣੀ ਦੇ ਵਿੱਚ, ਦੇਖੋ ਤੁਸੀਂ, ਦੇਖੋ ਜੀ, ਦੇਖੋ ਕਿੱਦਾਂ, ਲਓ ਜੀ, ਜਿਹੜਾ ਬੋਰੇ ਆ ਰੱਖ ਕੇ ਬੰਨ੍ਹ ਬੰਨ੍ਹਿਆ ਸੀ, ਲਓ ਜੀ, ਹੁਣ ਜਿਹੜੇ ਬੋਰੇ ਆ ਡੁੱਬ ਗਏ ਆ ਤੇ ਪਾਣੀ ਦੀ ਢਾਹ ਜਿਹੜੀ ਆ ਕਾਫੀ ਵਧੀ ਹੋਈ ਆ। ਤੇ ਲਓ ਜੀ, ਬਹੁਤ ਜ਼ਿਆਦਾ ਜਿਹੜਾ ਆ ਖੋਰਾ ਇੱਥੋਂ ਲੱਗ ਚੁੱਕਾ ਆ, ਨੁਕਸਾਨ ਹੋ ਚੁੱਕਾ ਆ। ਜੋ ਆਪਾਂ ਨੂੰ ਪਹਿਲਾਂ ਦੇਖੋ ਕਿੰਨੇ ਬੋਰੇ ਰੱਖ ਕੇ ਕਿੰਨੀ ਮਜ਼ਬੂਤੀ ਕੀਤੀ ਸੀ, ਪਰ ਲੇਕਿਨ ਹੁਣ ਜਿਹੜਾ ਆ ਉਹ ਬੋਰੇ ਨਜ਼ਰ ਨਹੀਂ ਆ ਰਹੇ। ਸੋ ਕਿਤੇ ਨਾ ਕਿਤੇ ਜਿਹੜਾ ਆ ਖਤਰਾ ਫਿਰ ਤੋਂ ਜਿਹੜਾ ਮੰਡਰਾਉਂਦਾ ਨਜ਼ਰ ਆ ਰਿਹਾ ਆ। ਸੋ ਪਿੰਡ ਵਾਸੀ ਵੀ ਜਿਹੜੇ ਆ ਲਾਗਲੇ ਜਿਹੜੇ ਆ ਡੇਰਿਆਂ ਦੇ ਉੱਤੇ, ਬਹਿਕਾਂ ਦੇ ਉੱਤੇ ਜਾਂ ਪਿੰਡ ਵਾਸੀ ਆ, ਉਹ ਧਿਆਨ ਕਰਦੇ ਹੋਏ ਆ, ਪਰ ਲੇਕਿਨ ਦੇਖੋ ਜੀ ਕਾਫੀ ਜ਼ਿਆਦਾ ਜਿਹੜਾ ਪਾੜ ਇੱਥੇ ਵਧ ਗਿਆ ਆ ਹੁਣ, ਜੋ ਆਰਜ਼ੀ ਤੌਰ ਦੇ ਉੱਤੇ ਮਜ਼ਬੂਤੀ ਕੀਤੀ ਗਈ ਸੀਗੀ ਬੰਨ੍ਹ ਦੀ। ਬੜੀ ਹਿੰਮਤ ਮਾਰੀ ਸੀ ਲੋਕਾਂ ਨੇ। ਦੇਖੋ ਜਿਨ੍ਹਾਂ ਦਾ ਵੀ ਨੁਕਸਾਨ ਹੋਇਆ, ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ ਆਪਣੀ ਜਾਨਾਂ ਬਚਾਉਣ ਲਈ, ਆਪਣੇ ਪਰਿਵਾਰਾਂ ਨੂੰ ਬਚਾਉਣ ਲਈ ਬੜੀ ਸੰਗਤਾਂ ਨੇ ਹਿੰਮਤ ਕੀਤੀ, ਸਮਾਜ ਸੇਵੀ ਸੰਸਥਾਵਾਂ ਨੇ ਹਿੰਮਤ ਕੀਤੀ ਤੇ ਕਿਤੇ ਨਾ ਕਿਤੇ ਜਿਹੜਾ ਬਚਾਅ ਕੀਤਾ ਗਿਆ। ਪਰ ਤੁਸੀਂ ਹੁਣ ਦੇਖ ਰਹੇ ਆ ਕਿ ਜਿਹੜੀਆਂ ਢਿੱਗਾਂ ਹੋਰ ਪਾਣੀ ਆਪਣੇ ਅੰਦਰ ਖੋਰਦਾ ਜਾ ਰਿਹਾ ਤੇ ਜਲਦੀ ਜਿਹੜੇ ਇਹ ਦਰਖਤ ਵੀ ਆ, ਇਹ ਡਿੱਗਣ ਦੀ ਤਦਾਦ ਦੇ ਵਿੱਚ ਆ।
ਸੋ ਕਿਤੇ ਨਾ ਕਿਤੇ ਦੁਬਾਰਾ ਮੁੜ ਤੋਂ ਨੁਕਸਾਨ ਹੋਣ ਦਾ ਜਿਹੜਾ ਆ ਖਤਰਾ ਵਧਿਆ ਹੋਇਆ ਆ। ਪਾਣੀ ਦੇਖੋ, ਹੌਲੀ ਹੌਲੀ ਕਰਕੇ ਜਿਹੜੀਆਂ ਢਿੱਗਾਂ ਆ ਉਹ ਪਾਣੀ ਦੇ ਵਿੱਚ ਡਿੱਗਦੀਆਂ ਜਾ ਰਹੀਆਂ ਆ, ਕਿਉਂਕਿ ਇਹ 14 ਤਰੀਕ ਨੂੰ ਪਾਣੀ ਦਾ ਵਹਾਅ ਜਿਹੜਾ ਆ ਫੇਰ ਵਧਿਆ ਸੀਗਾ। ਪਹਿਲਾਂ ਪਾਣੀ ਬਹੁਤ ਘਟ ਗਿਆ ਸੀਗਾ, ਕਾਫੀ ਡਾਊਨ ਚਲਿਆ ਗਿਆ ਸੀਗਾ, ਪਰ ਲੇਕਿਨ ਹੁਣ ਜਿਹੜਾ ਆ ਪਾਣੀ ਫਿਰ ਵਧਿਆ ਸੀਗਾ। ਇਹ 14 ਤਰੀਕ ਦੀਆਂ ਜਿਹੜੀਆਂ ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾ ਰਹੇ ਆ। ਦੇਖੋ, ਇੱਧਰਲੀ ਸਾਈਡ ਤੋਂ ਵੀ ਜਿਹੜੇ ਬੋਰੇ ਰੱਖ ਕੇ ਤੇ ਕੀਤਾ, ਦੇਖੋ ਇੱਧਰ ਵੀ ਕਿੰਨਾ ਪਾੜ ਪੈ ਗਿਆ, ਕਿੰਨੀਆਂ ਤਰੇੜਾਂ ਵਧ ਗਈਆਂ ਆ। ਆਹ ਦੇਖੋ, ਸਾਰੇ ਬੰਨੇ ਤਰੇੜ ਪੈ ਚੁੱਕੀ ਆ ਤੇ ਪਾਣੀ ਦਾ ਵਹਾਅ ਵੀ ਦਰਿਆ ਦੇ ਵਿੱਚ ਵਧਿਆ ਆ। ਸੋ ਲੱਗਦਾ ਆ ਕਿ ਤਕਰੀਬਨ ਇੱਧਰੋਂ ਵੀ ਆ ਦੇਖੋ ਕਿੱਡਾ ਪਾੜ ਪਿਆ ਹੋਇਆ ਆ ਤੇ ਇੱਧਰੋਂ ਵੀ ਕੋਈ ਨੁਕਸਾਨ ਜਿਹੜਾ ਹੋ ਸਕਦਾ ਆ। ਹਾਲੇ ਵੀ ਦਰਿਆ ਦੇ ਅੰਦਰ ਜਿਹੜਾ ਪਾਣੀ ਦਾ ਵਹਾਅ ਜ਼ਿਆਦਾ ਵਧਣ ਨਾਲ, ਪਾਣੀ ਜ਼ਿਆਦਾ ਆਉਣ ਦੇ ਨਾਲ ਜਿਹੜਾ ਨੁਕਸਾਨ ਹੋ ਸਕਦਾ ਆ। ਹਜੇ ਵੀ ਬਹੁਤ ਜ਼ਿਆਦਾ ਸੁਚੇਤ ਰਹਿਣ ਦੀ ਲੋੜ ਆ, ਕਿਉਂਕਿ ਪਹਿਲਾਂ ਵੀ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਪੰਜਾਬ ਦੇ ਅੰਦਰ ਹੋ ਚੁੱਕਾ। ਆਰਥਿਕ ਤੌਰ ਤੇ ਬਹੁਤ ਜਿਹੜੀ ਸਥਿਤੀ ਆ ਕਮਜ਼ੋਰ ਹੋ ਚੁੱਕੀ ਆ ਪੂਰੇ ਪੰਜਾਬ ਦੀ। ਸੋ ਧਿਆਨ ਦੇਣ ਦੀ ਲੋੜ ਆ ਤੇ ਸੁਚੇਤ ਰਹਿਣ ਦੀ ਲੋੜ ਆ, ਹਜੇ ਖਿਆਲ ਰੱਖਣ ਦੀ ਲੋੜ ਆ। ਸੋ ਇਹ ਸਨ ਤੁਹਾਨੂੰ ਸਿੱਧੀਆਂ ਤਸਵੀਰਾਂ ਜਿਹੜੀਆਂ ਸਤਲੁਜ ਦਰਿਆ ਦੇ ਬੰਨ੍ਹ ਦੀਆਂ ਆਪਾਂ ਦਿਖਾ ਰਹੇ ਸੀ। ਧੰਨਵਾਦ ਸਾਰਿਆਂ ਦਾ ਜੀ।